ਗੁਰਦਾਸਪੁਰ ਚ ਹੁਣ ਤੱਕ ਦਾ ਸਭ ਤੋਂ ਵੱਡਾ ਤਮਾਕਾ 40 ਫੁੱਟ ਲੰਮਾ ਅਤੇ 15 ਫੁੱਟ ਡੂੰਘਾ ਪਿਆ ਟੋਆ ਜਾਨੀ ਮਾਲੀ ਨੁਕਸਾਨ ਤੋਂ ਹੋਇਆ ਬਚਾ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਸਿਸ਼ਰੇਵਾਲ ਵਿਖੇ ਸਵੇਰੇ 4:30 ਵਜੇ ਵੱਡਾ ਤਮਾਕਾ ਹੋਇਆ ਹੈ ਜਿਸ ਤੋਂ ਬਾਅਦ ਇਸ ਪਿੰਡ ਦੇ ਖਾਲੀ ਖੇਤ ਵਿੱਚੋਂ 40 ਫੁੱਟ ਲੰਬਾ ਟੋਆ ਅਤੇ 15 ਫੁੱਟ ਡੂੰਘਾ ਗੱਟਾ ਬਣ ਗਿਆ ਹੈ ਅਤੇ ਪਿੰਡ ਦੇ ਲੋਕ ਇਸ ਤਮਾਕੇ ਦੀ ਆਵਾਜ਼ ਤੋਂ ਬਾਅਦ ਡਰ ਗਏ ਅਤੇ 3 ਤੋਂ 4 ਕਿਲੋਮੀਟਰ ਦੀ ਏਰੀਆ ਦੇ ਵਿੱਚ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਟੁੱਟ ਗਈਆਂ ਪੂਰਾ ਪਿੰਡ ਹੁਣ ਮੌਕੇ ਤੇ ਇਕੱਠਾ ਹੋਇਆ ਹੈ ਦਿਖਾਉਂਦੇ ਹਾਂ ਤਾਂ ਮੌਕੇ ਦੀਆਂ ਤਸਵੀਰਾਂ ਤੇ ਕੀ ਕੁਝ ਕਿਹਾ ਨਜ਼ਦੀਕੀ ਲੋਕਾਂ ਅਤੇ ਪਿੰਡਵਾਲੇ ਮੇਰੇ ਘਰ ਤੱਕ ਜਦੋਂ ਧਮਕਾਈ ਸਵੇਰੇ ਆਈ ਫਟਾਫਟ ਬਾਹਰ ਨਿਕਲੇ ਥੋੜੀ देर ਬਾਅਦ ਚੀਪ ਸਾਨੂੰ ਪਤਾ ਲੱਗ ਗਿਆ ਕਿ ਪਿੰਡ ਸ਼ਿਸ਼ੜਾ ਦੇ ਵਿੱਚ ਜਿਹੜਾ ਵਾ ਇਹ ਧਮਾਕਾ ਹੋਇਆ ਹੈ ਤੇ ਇਹ ਧਮਾਕਾ ਸੁਣਨ ਤੋਂ ਬਾਅਦ ਵਿੱਚ ਬਾਅਦ ਵਿੱਚ ਕਿੰਨੀ ਦੇਰ ਬਾਅਦ ਘਰ ਤੋਂ ਬਾਹਰ ਨਿਕਲੇ ਸਾਡੇ ਜਿਹੜੇ ਪਰਿਵਾਰ ਦੇ ਜੀ ਆ ਤੇ ਉਸ ਤੋਂ ਪਹਿਲੇ ਤੇ ਹੋ ਚੁੱਕਾ ਸੀ ਤੇ ਅਸੀਂ ਇਹ ਸੋਚਦੇ ਸੀਗੇ ਕਿ ਸਾਡੇ ਘਰ ਦੇ ਲੱਗ ਕੇ ਕਿਤੇ ਡਿੱਗਾ ਅਸੀਂ ਫਟਾਫਟ ਆਪਣੇ ਸੇਫ ਜਗ੍ਹਾ ਲੱਭਣ ਲੱਗੇ ਵੀ ਕਿਤੇ ਸ਼ੁਭ ਜੀਏ ਤੇ ਫੇਰੇ ਜਿਹੜਾ ਵਾ ਪਤਾ ਲੱਗਾ ਤੇ ਫੇਰ ਅਸੀਂ ਬਾਹਰ ਨਿਕਲੇ ਆ ਅਸੀਂ ਤੁਸੀਂ ਵੀ CRP ਚ ਨੌਕਰੀ ਕੀਤੀ ਹੈ ਕੀ ਲੱਗਦਾ ਤੁਹਾਨੂੰ ਮੈਂ CRP ਚ ਸਰਵਿਸ ਕੀਤੀ ਆ ਲੇਕਿਨ ਜੇ ਮਿੱਟੀ ਦੀਆਂ ਪੋਜੀਸ਼ਨਾਂ ਦੋ ਪੋਜੀਸ਼ਨਾਂ ਮਾ ਹੋ ਸਕਦਾ ਇਹਦੇ ਅੰਦਰ ਜੋ ਆ ਕੋਈ ਮਜਾਇਲ ਅੰਦਰਤਾ ਸੀਗੀ ਆ ਉੱਪਰ ਦੀ ਮਿੱਟੀ ਦੀ ਪੋਜੀਸ਼ਨ ਹੋਰ ਆ ਜਿਹੜੀ ਸਾਈਡਾਂ ਤੇ ਮਿੱਟੀ ਦੀ ਪੋਜੀਸ਼ਨ ਆ ਉਹ ਹੋਰ ਆ ਇਸ ਕਰਕੇ ਇਹ ਲਾਗੇ ਲਾਗੇ ਛਰੇ ਛਰੇ ਪਏ ਸੀ ਕਿ ਘਟਨਾ ਤਕਰੀਬ 4:50 ਮਿੰਟ ਦੇ ਉੱਤੇ ਕੋ ਬਹੁਤ ਵੱਡੀ ਰੌਸ਼ਨੀ ਔਰ ਲਾਈਟ ਜਿਹੜੀ ਹੈ ਇੱਕ ਦੇਖਣ ਨੂੰ ਮਿਲੀ ਉੱਪਰ ਜਦੋਂ ਥੱਲੇ ਗਿਰਦੀ ਹੈ ਤਾਂ ਬਹੁਤ ਵੱਡਾ ਬਲਾਸਟ ਹੁੰਦਾ ਵਾ ਜਿਹਦੇ ਕਰਕੇ ਲਾਗੇ ਦੇ ਪਿੰਡ ਘਰ ਨੁਕਸਾਨੇ ਗਏ ਨੇ ਸ਼ੀਸ਼ੇ ਟੁੱਟ ਗਏ ਨੇ ਡਰ ਦਾ ਮਾਹੌਲ ਪੂਰਾ ਪੂਰਾ ਬਣਿਆ ਹੋਇਆ ਇਸ ਟਾਈਮ ਲੋਕ ਸਾਰੇ ਸਹਿਮੇ ਪਏ ਨੇ ਬਿ ਬਣਿਆ ਕੀ ਆ ਬਣਿਆ ਕੀ ਆ ਔਰ ਇਹ ਜਿਹੜਾ ਟੋਆ ਵਾ ਘਟੋ ਘਟ ਇਹ 30 ਤੋਂ 35 ਫੁੱਟ ਦਾ ਟੋਆ ਵਾ 15 ਫੁੱਟ ਡੂੰਗਾ ਵਾ ਔਰ লাগੇ ਤਾਂ ਕੁਝ ਕੋ ਟੁਕੜੇ ਛੋਟੇ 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 ਟੁਕੜੇ ਕੋ ਨਹੀਂ ਮਿਲੇ ਨੇ ਔਰ ਮਜ਼ਾਇਲ ਜਿਹੜੀ ਆ ਉਹ ਨੀਚੇ ਜਿਹੜੀ ਆ ਉਹ ਗਿਰ ਗਈ ਹੈ ਬਹੁਤ ਵੱਡਾ ਸੀ ਸਹਿਣ ਤੋਂ ਪਰੇ ਸੀ ਕਿ ਵਾਈਬ੍ਰੇਸ਼ਨ ਇੰਨੀ ਸੀ ਕਿ ਘਰਾਂ ਦੇ ਵਿੱਚ ਪ੍ਰੈਸ਼ਰ ਹੀ ਨਾ ਬਣ ਗਿਆ ਕਿ ਸ਼ੀਸ਼ੇ ਟੁੱਟ ਗਏ ਔਰ ਡਰ ਦਾ ਮਾਹੌਲ ਉਸੇ ਟਾਈਮ ਬਣ ਗਿਆ ਲੋਕ ਆਪਣੇ ਅੰਦਰਾਂ ਚ ਵੜ ਗਏ ਕੁਝ ਟਾਈਮ ਬਾਅਦ ਕੋ 15 20 ਅੱਧਾ ਘੰਟਾ ਬਾਅਦ ਚ ਫਿਰ ਲੋਕ ਬਾਹਰ ਨਿਕਲ ਕੇ ਦੇਖਿਆ ਤੇ ਇਥੇ ਦੇਖਿਆ ਵੀ ਇਥੇ ਜਿਹੜੀ ਉਹ ਮੋਬਾਈਲ ਵਗੈਰਾ ਜਿਹੜੀ ਉਹ ਡਿੱਗੀ ਇਥੇ ਕੋਈ ਪਾਰਟ ਵਗੈਰਾ ਵੀ ਮਿਲੇ ਉਹ ਛੋਟੇ ਛੋਟੇ ਮਿਲੇ ਉਹ ਲੈ ਗਿਆ ਆਰਮੀ ਵਾਲੇ ਠੀਕ ਹੈ ਹਾਂ ਤੇ ਵੀ ਆਰਮੀ ਵਾਲੇ ਆਏ ਤੇ ਦੱਸਿਆ ਕੁਝ ਉਹ ਕਹਿੰਦੇ ਵੀ ਇਹਨੂੰ ਇਥੇ ਹੀ ਰਹਿਣ ਦਿਓ ਅਸੀਂ ਆਉਨੇ ਆ ਆ ਕੇ ਫਿਰ ਦੀ ਸਰਚ ਕਰਦੇ ਆ ਕੋਈ ਸਮੈਲ ਵੀ ਆ ਰਹੀ ਹੈ ਸਵੈਲ ਬਹੁਤ ਹੈ ਬਹੁਤ ਸਮੈਲ ਹੈ ਬਹੁਤ ਜਿਹੜੀ ਮੋਬਾਈਲ ਹੈ ਕੋਈ ਉਹਦੇ ਟੁਕੜੇ ਛੋਟੇ ਛੋਟੇ ਮਿਲੇ ਬਾਕੀ ਚ ਇੱਕ ਹਸਤਾ ਵੀ ਅੰਦਰ ਦਸ ਗਈ ਹੈ ਹੁਣ ਦੇਖਦੇ ਆ ਆਰਮੀ ਵਾਲੇ ਆ ਕੇ ਕੀ ਕਰਦੇ ਨੇ ਹਾਂਜੀ ਨਾਮ ਜੀ ਮੇਰਾ ਨਾਮ ਬਲਵਿੰਦਰ ਸਿੰਘ ਸਾਹਕਾ ਸਰਪੰਚ ਪਿੰਡ ਰਾਜਪੁਰਾ ਬਲਵਿੰਦਰ ਜੀ ਕੀ ਪੁੱਤਰਾ ਹੁੰਦਾ ਹੈ ਬਹੁਤ ਤਰ੍ਹਾਂ ਹੁੰਦਾ ਹੈ ਨਾ ਤਰੀ ਹਾਂ ਬਲਵਿੰਦਰ ਜੀ ਕੀ ਸਾਰੀ ਘਟਨਾ ਹੈ ਵੇਖੋ ਜੀ ਇਹ ਜੋ ਘਟਨਾ ਹੋਈ ਹੈ ਸਵੇਰੇ 4:50 ਮਿੰਟ ਤੇ ਬਲਾਸਟ ਹੋਇਆ ਇਹ ਪੰਜ ਬਲਾਸਟ ਹੋਏ ਨੇ ਇੱਕ ਤੇ ਹੈ ਤੁਹਾਡੇ ਸਾਹਮਣੇ ਆ ਜੋ ਕਿ 15 20 ਫੁੱਟ ਡੰਗਾਈ ਤੇ ਤੇ 30 35 ਫੁੱਟ 30 ਫੁੱਟ 35 ਫੁੱਟ ਘੇਰੇ ਦੇ ਵਿੱਚ ਚੜਾਈ ਦੇ ਵਿੱਚ ਹੈਗਾ ਸਭ ਤੋਂ ਵੱਡਾ ਬਲਾਸਟ ਇਹ ਹੋਇਆ ਜੋ ਕਿ ਇਹਦਾ ਮਟੀਰੀਅਲ ਅਜੇ ਤੱਕ ਮਿਲ ਨਹੀਂ ਸਕਿਆ ਇਹ ਜ਼ਮੀਨ ਦੇ ਵਿੱਚ ਹੀ ਧਸ ਗਿਆ ਇੱਕ ਹੀ ਹੈਗਾ ਇੱਕ ਨਾਲ ਇੱਕ ਗੱਲਾ ਹਟਮਾ ਇਹ ਆ ਤਿੰਨ ਇਸ ਤੋਂ ਪਰੇ ਨੇ ਟੋਟਲ 5 ਬਲਾਸਟ ਹੋਏ ਨੇ ਨਜ਼ਦੀਕ ਨਾਲ ਇਹ ਕੋਠੀ ਆ ਸਾਹਮਣੇ ਦਿਖਾਈ ਦੇ ਰਹੀ ਆ ਤੇ ਇਹਦੇ ਟੋਟਲ ਹੀ ਘਰ ਦੇ ਸ਼ੀਸ਼ੇ ਦਰਵਾਜ਼ੇ ਸਾਰੇ ਟੁੱਟ ਚੁੱਕੇ ਨੇ ਤੇ ਇਸ ਦਾ ਜੋ ਵੀ ਮਟੀਰੀਅਲ ਹੈਗਾ ਅਜੇ ਤੱਕ ਮਿਲ ਨਹੀਂ ਸਕਿਆ ਇਹ ਸਾਰਾ ਜਿੰਨਾ ਵੀ ਮਟੀਰੀਅਲ ਹੈਗਾ ਵਾ ਸਾਰਾ ਜ਼ਮੀਨ ਦੇ ਵਿੱਚ ਹੀ ਧਸਿਆ ਹੋਇਆ ਮਾਹੌਲ ਕੀ ਸੀ ਉਸ ਵੇਖੋ ਜੀ ਇੰਨੀਆਂ ਲਾਈਟਾਂ ਸੀਗੀਆਂ ਜਿਸ ਵੇਲੇ ਥੱਲੇ ਡਿੱਗਿਆ ਰਾਤ ਚਾਨਣ ਹੀ ਚਾਨਣ ਹੋ ਗਿਆ ਸਵੇਰੇ ਤੜਕਸਾਰ ਦਾ ਟਾਈਮ ਸੀਗਾ ਧੂਆ ਬਹੁਤ ਬਹੁਤ ਜ਼ਿਆਦਾ ਧੂਆ ਸੀਗਾ ਲੱਗੇ ਟਰਾਂਸਫਾਰਮ ਹੈਗਾ ਟਰਾਂਸਫਾਰਮਰ ਦਾ ਤੇਲ ਚੋ ਚੁੱਕਾ ਉਹ ਫਟ ਚੁੱਕਾ ਤਾਰਾਂ ਟੁੱਟ ਚੁੱਕੀਆਂ ਹਾਈ ਬੋਲਡਰ ਦੀਆਂ ਤਾਰਾਂ ਟੁੱਟ ਚੁੱਕੀਆਂ ਰੈਸ਼ੀ ਇਲਾਕਾ ਲੱਗੇ ਗੁਰਦੁਆਰਾ ਸਾਹਿਬ ਹੈਗਾ ਇੰਨਾ ਕਿ ਪਿੰਡ ਤੋਂ ਅੱਧਾ ਕਿਲੋਮੀਟਰ ਸਾਈਡ ਤੇ ਡਿੱਗਾ ਜੇਕਰ ਪਿੰਡ ਦੇ ਵਿੱਚ ਡਿੱਗ ਜਾਂਦਾ ਜਾਂ ਗੁਰਦੁਆਰਾ ਸਾਹਿਬ ਡਿੱਗ ਜਾਂਦਾ ਤੇ ਬਹੁਤ ਹੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ ਬਰੂਦ ਦੀ ਉਹ ਹਾਲੇ ਵੀ ਆ ਆਹ ਜੀ ਉਹ ਆ ਰਹੀ ਹੈ ਜੀ ਮਹਾਰਾਜ ਇਸ ਦੇ ਬਰੂਦ ਦੇ ਨਾਲ ਹੀ ਅੱਧਾ ਕਿਲਾ ਜਿਹੜਾ ਗੰਨੇ ਦਾ ਖੇ ਇਹ ਬਹੁਤ ਹੀ ਦਸਤ ਦਾ ਮਾਹੌਲ ਬਣਿਆ ਹੋਇਆ ਦੁਨੀਆ ਸੈਮੀ ਹੋਈ ਹੈ ਬੱਚੇ ਸੈਮੀ ਹੋਏ ਨੇ ਬਹੁਤ ਹੀ ਡਰਦਾ ਮਾਹੌਲ ਬਣਿਆ ਹੋਇਆ ਭਾਜੀ ਇੱਥੇ ਸਿਸਰਾ ਪਿੰਡ ਦੇ ਵਿੱਚ ਹੈ ਤੇ ਸਵੇਰੇ 4:00 5:00 ਵਜੇ ਕੋਈ ਧੁਮਾਕੇ ਦੀ ਆਵਾਜ਼ ਆਈ ਹੈ ਤੇ ਆਪਾਂ ਨਾਲੇ ਥਾਣੇ ਤੋਂ ਇੱਥੇ ਆ ਗਏ ਜਾ ਕੇ ਵੇਖਿਆ ਟੋਆ ਪਿਆ ਹੋਇਆ ਇਹ ਕਿੰਨਾ ਕੋਲਾ ਪਿਆ ਇਹ ਤੁਹਾਡੇ ਸਾਹਮਣੇ ਆਂ ਵੇਖ ਲਓ ਜਿੰਨਾ ਵੀ ਹੈਗਾ ਵੇ ਜਿੰਨੇ ਕੋਈ 30 ਫੁੱਟ ਨੂੰ ਹੁਣਾਣਾ 10 ਫੁੱਟ ਨੂੰ ਡੂੰਘਾ ਹਣਾ ਧੁਮਾਕੇ ਕਿਉਂ ਆਇਆ ਕਿ ਤੈਂ ਚਰ ਧੁਮਾਕੇ ਹੋਇਆ ਜੀ ਉਦੇ ਕੋਈ ਜਾਣੀ ਨੁਕਸਾਨ ਨਹੀਂ ਨਹੀਂ ਬਚਾਈ ਇੱਕਦਮ ਕੋਈ ਗੱਲਾਂ ਨਹੀਂ ਹਾਂਜੀ ਉਹ ਉਹ سامنے ਘਰ ਉਹਦੇ ਅੱਗੇ ਟੁੱਟੇ ਸ਼ੀਸ਼ੇ ਥੋੜੇ ਬਾਰੇ ਤੇ ਲੋਕ ਕੀ ਦੇਖਦੇ ਜੂਪੀ ਜਾ ਲੋਕ ਕੀ ਇਹ ਦੱਸਣ ਦੇ ਵੀ ਧਮਾਕਾ ਹੋਇਆ ਜੋਰਾਂ ਧਮਾਕਾ ਹੋਇਆ ਵਾ